ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵਕਤ ਮੈਂ ਕਾਰਗਿਲ ਤੋਂ ਲੇਹ ਵੱਲ ਨੂੰ ਜਾ ਰਿਹਾ ਹਾਂ ਤੇ ਲੇਹ ਤੋਂ ਤਕਰੀਬਨ ਕੋਈ ਛੱਬੀ ਕੁ ਕਿਲੋਮੀਟਰ ਦੂਰ ਆ ਮੈਂ, ਤੇ ਇੱਥੇ ਇੱਕ ਇਲਾਕਾ ਆਇਆ। ਇਸ ਇਲਾਕੇ ਦਾ ਨਾਮ ਹੈਗਾ ਆ Magnetic hill. ਉਹ ਸਾਹਮਣੇ ਜਿਹੜੀ ਤੁਸੀਂ ਪਹਾੜੀ ਦੇਖ ਰਹੇ ਹੋ, ਇਸ ਨੂੰ Magnetic hill ਕਹਿੰਦੇ ਆ। Magnetic hill ਯਾਨੀ ਕਿ ਚੁੰਬਕੀ ਪਹਾੜ। ਸੋ ਇਸ ਇਲਾਕੇ ਬਾਰੇ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇਸ ਇਲਾਕੇ ਦੇ ਵਿੱਚ ਇਸ ਰੋਡ ਦੇ ਉੱਤੇ ਆਪਣੀ ਗੱਡੀ ਨੂੰ ਨਿਊਟਰਲ ਦੇ ਵਿੱਚ ਕਰਕੇ ਖੜ੍ਹੇ ਕਰ ਦਿੰਦੇ ਹੋ, ਤਾਂ ਸਾਹਮਣੇ ਜਿਹੜਾ ਪਹਾੜ ਹੈਗਾ ਆ, ਉਹਦੇ ਵਿੱਚ ਜਿਹੜੀ ਚੁੰਬਕੀ ਸ਼ਕਤੀ ਹੈਗੀ ਆ, ਉਹ ਤੁਹਾਡੀ ਗੱਡੀ ਨੂੰ ਆਪਣੇ ਵੱਲ ਨੂੰ ਖਿੱਚ ਲਵੇਗੀ। ਸੋ ਇੱਥੇ ਸਾਹਮਣੇ ਇੱਕ ਬੋਰਡ ਲੱਗਾ ਹੋਇਆ ਆ, ਆਜੋ ਆਪਾਂ ਉਸ ਬੋਰਡ ਵੱਲ ਚੱਲਦੇ ਹਾਂ। ਤੇ ਇਸ ਸਾਈਡ ਤੇ ਹੈਗਾ ਆ ਲੇਹ, ਤੇ ਇੱਥੋਂ ਤਕਰੀਬਨ ਛ ਛੱਬੀ ਕੁ ਕਿਲੋਮੀਟਰ ਲੇਹ ਆ, ਔਰ ਇੱਥੋਂ ਥੋੜ੍ਹੀ ਦੂਰ ਹੀ ਗੁਰਦੁਆਰਾ ਪੱਥਰ ਸਾਹਿਬ ਵੀ ਆ। ਤੇ ਇਸ ਵਕਤ ਇੱਥੇ ਦੀ ਮੈਂ ਗੱਲ ਕਰਾਂ ਤਾਂ ਇੱਥੇ ਕਾਫੀ ਮਤਲਬ ਕਿ ਮੌਸਮ ਠੰਡਾ ਆ ਤੇ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ। ਤੇ ਆਪਾਂ ਉਸ ਬੋਰਡ ਦੇ ਨੇੜੇ ਜਾ ਕੇ ਦੇਖਦੇ ਹਾਂ ਕਿ ਉਸ ਬੋਰਡ ਦੇ ਉੱਤੇ ਕੀ ਲਿਖਿਆ ਹੈ, ਤੇ ਫਿਰ ਆਪਾਂ ਵੀ ਐਕਸਪੈਰੀਮੈਂਟ ਕਰਦੇ ਹਾਂ।
ਸੋ ਇੱਥੇ ਇੱਕ ਬੋਰਡ ਲੱਗਿਆ ਹੋਇਆ, ਇੱਥੇ ਲਿਖਿਆ ਹੋਇਆ ਕਿ ਤੁਸੀਂ ਆਪਣਾ ਸਾਹਮਣੇ ਜਿਹੜੀ ਤੁਸੀਂ ਹਿੱਲ ਦੇਖ ਰਹੇ ਆ, ਇਹ ਹੈਗੀ ਹੈ Magnetic hill, ਤੇ ਇੱਥੇ ਤੁਸੀਂ ਆਪਣੀ ਗੱਡੀ ਨੂੰ, ਇੱਥੇ ਕਹਿੰਦੇ ਕਿ ਮਾਰਕਿੰਗ ਕੀਤੀ ਹੋਈ ਆ, ਉਸ ਬਾਕਸ ਦੇ ਵਿੱਚ ਤੁਸੀਂ ਆਪਣੀ ਗੱਡੀ ਨੂੰ ਨਿਊਟਰਲ ਕਰਕੇ ਲਾ ਦਿਓ ਤੇ ਤੁਹਾਡੀ ਗੱਡੀ ਜਿਹੜੀ ਹੈਗੀ ਆ ਉਹ ਅੱਗੇ ਤੁਰ ਪਏਗੀ। ਹੁਣ ਗੱਲ ਇਹ ਆ ਵੀ ਇੱਥੇ ਬਾਕਸ ਕਿਤੇ ਵੀ ਨਹੀਂ ਹੈਗਾ ਕਿਉਂਕਿ ਸੜਕ ਨਵੀਂ ਬਣ ਰਹੀ ਆ। ਉਹ ਦੇਖੋ ਸੜਕ ਬਣਦੀ ਪਈ ਆ, ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਤਜਰਬਾ ਕਰਦੇ ਹਾਂ, ਬਾਈਕ ਨੂੰ ਇੱਥੇ ਲਿਆ ਕੇ ਨਿਊਟਰਲ ਵਿੱਚ ਲਾਉਂਦੇ ਹਾਂ ਤੇ ਦੇਖਦੇ ਹਾਂ ਵੀ ਉਹ ਅੱਗੇ ਤੁਰਦੀ ਹੈ ਜਾਂ ਨਹੀਂ। ਤੇ ਆਲੇ ਦੁਆਲੇ ਦਾ ਮਾਹੌਲ ਦੇਖੋ, ਬਿਲਕੁਲ ਕਹਿ ਲਓ ਵੀ ਬਨਸਪਤੀ ਹਰਿਆਵਲ ਦਾ ਕੋਈ ਨਾਂ ਨਿਸ਼ਾਨ ਨਹੀਂ ਹੈਗਾ, ਰੁੱਖ ਦਾ ਕੋਈ ਨਾਂ ਨਿਸ਼ਾਨ ਨਹੀਂ ਹੈਗਾ, ਬਿਲਕੁਲ ਸੁੱਕੇ ਸੁੱਕੇ ਪਹਾੜ। ਔਰ ਬਹੁਤ ਸਾਰੇ ਟੂਰਿਸਟ ਇੱਥੇ ਆਏ ਹੋਏ ਆ, ਖੜੇ ਹੋਏ ਆ। ਔਰ ਸਾਹਮਣੇ ਇੱਧਰ ਥੋੜ੍ਹੀ ਜਿਹੀਆਂ ਦੁਕਾਨਾਂ ਬਣੀਆਂ ਹੋਈਆਂ। ਤੇ ਆਪਾਂ ਹੁਣ ਇੱਥੇ ਜ਼ਿਆਦਾ ਸਮਾਂ ਨਾ ਲਾਈਏ ਤੇ ਚੱਲੀਏ, ਤੇ ਮੈਂ ਥੋੜ੍ਹਾ ਜਿਹਾ ਪਹਿਲਾਂ ਐਕਸਪੈਰੀਮੈਂਟ ਕਰਕੇ ਦੇਖਾਂ।
ਸੋ ਮੈਂ ਨਾ ਜਦੋਂ ਦਾ ਇੱਥੇ ਖੜ੍ਹਾ ਆ, ਮੈਂ ਬੜੇ ਦੇਰ ਦਾ ਦੇਖ ਰਿਹਾ ਕਿ ਬਹੁਤ ਸਾਰੇ ਲੋਕ ਆਪਣੀਆਂ ਕਾਰਾਂ ਨੂੰ ਇੱਥੇ ਖੜ੍ਹੇ ਕਰਕੇ ਤੇ ਐਕਸਪੈਰੀਮੈਂਟ ਕਰਦੇ ਪਏ ਆ। ਸੋ ਮੇਰੇ ਕੋਲ ਬੁਲਟ ਬਾਈਕ ਆ, ਮੈਂ ਸੋਚਿਆ ਕਿਉਂ ਨਾ ਮੈਂ ਵੀ ਆਪਣੀ ਬਾਈਕ ਦੇ ਨਾਲ ਐਕਸਪੈਰੀਮੈਂਟ ਕਰਾਂ, ਕਿਉਂਕਿ ਬਾਈਕ ਤਾਂ ਪਿਓਰ ਲੋਹੇ ਦੀ ਆ। ਸੋ ਦੇਖੋ, ਅਸਲ ਦੇ ਵਿੱਚ ਨਾ ਮੈਂ ਐਕਸਪੈਰੀਮੈਂਟ ਕਰਨਾ ਸੀਗਾ ਦੂਸਰੀ ਸਾਈਡ ਨੂੰ, ਮੈਂ ਇੱਧਰ ਨੂੰ ਖੜ੍ਹਾ ਆ ਤੇ ਬਾਈਕ ਜਿਹੜੀ ਹੈਗੀ ਨਾ ਉਹ ਪਿੱਛੇ ਨੂੰ ਰਿੜ ਗਈ। ਯਾਨੀ ਕਿ ਇਹਦੇ ਪਿੱਛੇ ਨੂੰ ਜਾਣ ਦੀ ਵਜ੍ਹਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਆ। ਅਸਲ ਦੇ ਵਿੱਚ ਮੈਨੂੰ ਇੱਦਾਂ ਲੱਗਿਆ ਕਿ ਇੱਥੇ ਕੋਈ ਮੈਗਨੈਟਿਕ ਇਫੈਕਟ ਹੈਗਾ ਜਾਂ ਨਹੀਂ ਹੈਗਾ, ਟੈਕਨੀਕਲੀ ਮੈਨੂੰ ਉਹਦੇ ਬਾਰੇ ਨਹੀਂ ਪਤਾ, ਪਰ ਅਸਲ ਦੇ ਵਿੱਚ ਜਿਸ ਸਾਈਡ ਨੂੰ ਗੱਡੀਆਂ ਰਿੜਦੀਆਂ ਆ, ਜਾਂ ਕਹਿ ਲਓ ਕਿ ਜਿਸ ਸਾਈਡ ਨੂੰ ਬਾਈਕ ਜਾਂਦੀ ਆ, ਉਸ ਸੜਕ ਉਸ ਸਾਈਡ ਨੂੰ ਜਿਹੜੀ ਸੜਕ ਹੈਗੀ ਆ ਉਹ ਨਿਵਾਣ ਵਾਲੀ ਸਾਈਡ ਨੂੰ ਆ, ਯਾਨੀ ਕਿ ਨੀਵੇਂ ਥਾਂ ਵੱਲ ਨੂੰ ਆ ਉਸ ਸਾਈਡ ਨੂੰ ਸੜਕ। ਦੇਖਣ ਨੂੰ ਇਹ ਸੜਕ ਸਿੱਧੀ ਲੱਗਦੀ ਆ, ਪਰ ਅਸਲ ਦੇ ਵਿੱਚ ਜਿਸ ਸਾਈਡ ਨੂੰ ਗੱਡੀਆਂ ਰਿੜ ਰਹੀਆਂ ਉਸ ਸਾਈਡ ਨੂੰ ਸੜਕ ਹੈਗੀ ਆ ਨੀਵੀਂ। ਸੋ ਆਓ ਜੀ ਆਪਾਂ ਹੁਣ ਚੱਲਦੇ ਹਾਂ, ਅੱਗੇ ਵੱਧਦੇ ਹਾਂ, ਤੇ ਉਮੀਦ ਕਰਦਾ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਇਸ ਵੀਡੀਓ ਨੂੰ ਲਾਈਕ ਕਰੋਗੇ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੇ ਜੇਕਰ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।